ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਜਿਹੜੀ ਆਮ ਪ੍ਰੋਬਲਮ ਆ, ਬੜੀ ਪਰੇਸ਼ਾਨੀ ਲੋਕਾਂ 'ਚ ਪਾਈ ਜਾਂਦੀ ਕਿ ਛਾਤੀ ਦੇ ਵਿਚਾਲੇ ਜਿਹੜਾ ਦਰਦ ਉੱਠਦਾ ਏ, ਜਿਹੜੀ ਜਲਣ ਹੁੰਦੀ ਆ, ਇਹ ਕਿਹੜੇ-ਕਿਹੜੇ ਕਾਰਨਾਂ ਕਰਕੇ ਹੁੰਦੀ ਆ ਤੇ ਇਹ ਤੋਂ ਨਿਜਾਤ ਕਿਵੇਂ ਪਾਇਆ ਜਾ ਸਕਦਾ। ਸੋ ਅੱਜ ਅਸੀਂ ਇਸ ਬਾਰੇ ਗੱਲ ਕਰਾਂਗੇ। ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਜਿਹੜਾ ਅਸੀਂ ਨਿੰਬੂ ਪਾਣੀ ਪੀਂਦੇ ਆ, ਕੀ ਨਿੰਬੂ ਪਾਣੀ ਸੇਵਨ ਕਰਨ ਤੋਂ ਬਾਅਦ ਸਾਡੇ ਜਿਹੜੀ ਇਹ ਜਲਣ ਆ ਇਹ ਵੱਧਦੀ ਆ ਕਿ ਘਟਦੀ ਆ? ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਵੀ ਇਹ ਜਲਣ ਹੁੰਦੀ ਕਿਉਂ ਆ, ਕਿਹੜੇ-ਕਿਹੜੇ ਕਾਰਨ ਬਣਦੇ ਸਾਡੇ ਦਰਦ ਹੋਣ ਦੇ ਛਾਤੀ 'ਚ। ਦੋਸਤੋ, ਸਾਡੀ ਜਿਹੜੀ ਭੋਜਨ ਦੀ ਥੈਲੀ ਹੁੰਦੀ ਆ ਤੇ ਸਾਡੀ ਜਿਹੜੀ ਭੋਜਨ ਦੀ ਨਾਲੀ ਹੁੰਦੀ ਆ, ਥੈਲੀ ਤੇ ਨਾਲੀ ਦੇ ਵਿਚਕਾਰ ਇੱਕ ਜੰਕਸ਼ਨ ਹੁੰਦਾ ਏ, ਇੱਕ ਵਾਲਵ ਹੁੰਦਾ ਏ। ਜਦੋਂ ਇਹ ਵਾਲਵ ਢਿੱਲਾ ਪੈ ਜਾਂਦਾ ਕਿਸੇ ਕਾਰਨਾਂ ਕਰਕੇ, ਤਾਂ ਜਿਹੜਾ ਅਸੀਂ ਸਾਡੇ ਖਾਧਾ ਪੀਤਾ ਇਹ ਤੇਜ਼ਾਬੀ ਮਾਦਾ ਸਾਡੇ ਮਿਹਦੇ 'ਚ ਹੁੰਦਾ, ਸਾਡੀ ਭੋਜਨ ਦੀ ਥੈਲੀ 'ਚ ਹੁੰਦਾ, ਉਹ ਸਾਡੀ ਭੋਜਨ ਦੀ ਨਾਲੀ 'ਚੋਂ ਉੱਪਰ ਤੱਕ ਆ ਜਾਂਦਾ ਏ, ਜਿਹਦੇ ਕਾਰਨ ਕਰਕੇ ਸਾਨੂੰ ਛਾਤੀ 'ਚ ਇੱਥੇ ਦਰਦ ਹੋਣੀ ਸ਼ੁਰੂ ਹੋ ਜਾਂਦੀ ਤੇ ਜਲਣ ਹੋਣੀ ਸ਼ੁਰੂ ਹੋ ਜਾਂਦੀ ਆ। ਸੋ ਸਫਿੰਕਟਰ ਦੇ ਜਿਹੜਾ ਵਾਲਵ ਆ ਉਹ ਢਿੱਲਾ ਹੋਣ ਦੇ ਕਾਰਨ ਕਰਕੇ ਸਾਨੂੰ ਇਹ ਛਾਤੀ 'ਚ ਜਲਣ ਹੋਣ ਦੀ ਪਰੇਸ਼ਾਨੀ ਆਉਂਦੀ, ਜਿਹਨੂੰ ਅਸੀਂ ਐਸਿਡਿਕ ਰਿਫਲਕਸ ਵੀ ਕਹਿ ਦਿੰਦੇ ਆ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਕਿਹੜੀਆਂ-ਕਿਹੜੀਆਂ ਖਾਣ ਵਾਲੀਆਂ ਚੀਜ਼ਾਂ ਏ ਜਿਹੜੀਆਂ ਸਾਡੇ ਇਸ ਤੇਜ਼ਾਬ ਦੀ ਪਰੇਸ਼ਾਨੀ ਨੂੰ ਹੋਰ ਵਧਾਉਂਦੀਆਂ ਏ। ਦੋਸਤੋ, ਸਭ ਤੋਂ ਪਹਿਲਾਂ ਤਾਂ ਜਿਹੜਾ ਅਸੀਂ ਜ਼ਿਆਦਾ ਘਿਓ ਤੇਲ ਵਾਲਾ ਭੋਜਨ ਖਾਂਦੇ ਹਾਂ, ਜ਼ਿਆਦਾ ਫੈਟ ਵਾਲਾ ਭੋਜਨ ਖਾਂਦੇ ਹਾਂ, ਇਹਦੇ ਨਾਲ ਵੀ ਸਾਡੇ ਤੇਜ਼ਾਬ ਦੀ ਪਰੇਸ਼ਾਨੀ ਵੱਧਦੀ ਆ। ਤੇ ਇੱਕ ਦੋਸਤੋ, ਜਿਹੜੇ ਲੋਕ ਜ਼ਿਆਦਾ ਚਾਹ ਜਾਂ ਕੌਫੀ ਪੀਂਦੇ ਆ, ਉਹਨਾਂ 'ਚ ਵੀ ਇਹ ਪਰੇਸ਼ਾਨੀ ਜ਼ਿਆਦਾ ਵੱਧਦੀ ਆ। ਤੇ ਜਿਹੜਾ ਮਿਰਚ ਮਸਾਲੇ ਵਾਲਾ, ਜ਼ਿਆਦਾ ਤਲਿਆ ਮਲਿਆ ਮਿਰਚ ਮਸਾਲੇ ਵਾਲਾ ਭੋਜਨ ਆ, ਇਹ ਵੀ ਸਾਡੇ ਤੇਜ਼ਾਬ ਦੀ ਜਿਹੜੀ ਪਰੇਸ਼ਾਨੀ ਆ, ਐਸਿਡਿਕ ਰਿਫਲਕਸ ਦੀ ਜਿਹੜੀ ਪਰੇਸ਼ਾਨੀ ਨੂੰ ਵਧਾਉਂਦਾ ਏ। ਤੇ ਦੋਸਤੋ, ਜਿਹੜੇ ਸਿਟਰਸ ਫਰੂਟ ਹੁੰਦੇ ਆ, ਜਿਵੇਂ ਆ ਸੰਤਰਾ, ਮਸੰਮੀ, ਜਿਹੜੇ ਮਤਲਬ ਖੱਟੇ ਫਲ ਹੁੰਦੇ ਆ, ਉਹ ਖਾਣ ਨਾਲ ਵੀ ਸਾਡੇ ਐਸਿਡਿਟੀ ਦੀ ਜਿਹੜੀ ਪਰੇਸ਼ਾਨੀ ਉਹ ਜ਼ਿਆਦਾ ਵੱਧ ਜਾਂਦੀ ਆ। ਦੋਸਤੋ, ਸਬਜ਼ੀਆਂ 'ਚ ਜਿਵੇਂ ਲਸਣ, ਪਿਆਜ਼, ਗਾਜਰ, ਮੂਲੀ, ਇਹ ਵੀ ਸਾਡੇ ਜਿਹੜੀ ਤੇਜ਼ਾਬ ਦੀ ਪਰੇਸ਼ਾਨੀ ਨੂੰ ਵਧਾਉਂਦੇ ਆ। ਦੋਸਤੋ, ਆਓ ਹੁਣ ਅਸੀਂ ਗੱਲ ਕਰਦੇ ਵੀ ਜਿਹੜਾ lemon water ਆ, ਨਿੰਬੂ ਵਾਲਾ ਪਾਣੀ ਆ, ਕੀ ਉਹ ਸਾਡੇ ਤੇਜ਼ਾਬ ਦੀ ਐਸਿਡਿਕ ਰਿਫਲਕਸ ਦੀ ਪਰੇਸ਼ਾਨੀ ਨੂੰ ਹੋਰ ਵਧਾਉਂਦਾ ਏ ਕਿ ਇਹਨੂੰ ਘਟਾਉਂਦਾ ਏ? ਦੋਸਤੋ, ਜਿਹੜੀਆਂ ਕੁਝ ਕੁ ਸਟੱਡੀਜ਼ ਹੈਗੀਆਂ ਏ, ਉਹ ਤਾਂ ਇਹ ਕਹਿੰਦੀਆਂ ਵੀ ਜਿਹੜਾ ਨਿੰਬੂ ਆ ਇਹ ਸਿਟਰਸ ਫਰੂਟ ਵਿੱਚ ਹੀ ਆ ਜਾਂਦਾ, ਇਹ ਖੱਟਾ ਹੁੰਦਾ, ਜਿਹਦੇ ਕਰਕੇ ਇਹਦੀ ਜਿਹੜੀ ਮਤਲਬ ਇਹ ਸਾਡੇ ਤੇਜ਼ਾਬ ਦੀ ਜਿਹੜੀ ਪਰੇਸ਼ਾਨੀ ਆ, ਸਾਡੀ ਐਸਿਡਿਟੀ ਨੂੰ ਹੋਰ ਵਧਾਉਂਦਾ ਏ, ਕਿਉਂਕਿ ਇਹਦੀ ਨੇਚਰ ਐਸਿਡਿਕ ਨੇਚਰ ਦਾ ਹੁੰਦਾ ਏ। ਪਰ ਕੁਝ ਕੁ ਸਟੱਡੀ ਇੱਦਾਂ ਦੀਆਂ ਏ ਜਿਹੜੀਆਂ ਕਹਿੰਦੀਆਂ ਵੀ ਨਿੰਬੂ ਪਾਣੀ ਸਾਨੂੰ ਫਾਇਦਾ ਦਿੰਦਾ ਏ, ਸਾਡਾ ਜਦੋਂ ਸਾਡੇ ਤੇਜ਼ਾਬ ਗੈਸ ਕਰਕੇ ਜਿਹੜੀ ਸਾਡੇ ਜਲਣ ਹੁੰਦੀ, ਦਰਦ ਹੁੰਦੀ ਆ, ਉਹਦੇ ਤੋਂ ਹੀ ਰਾਹਤ ਦਿਵਾਉਂਦਾ ਏ। ਦੋਸਤੋ, ਇੱਕ ਚੂਹਿਆਂ ਤੇ ਰਿਸਰਚ ਹੋਈ ਸੀਗੀ ਜਿਹ 'ਚ ਉਹਨਾਂ ਨੇ ਲਗਾਤਾਰ ਚੂਹਿਆਂ ਨੂੰ ਨਿੰਬੂ ਵਾਲਾ ਪਾਣੀ ਦਿੱਤਾ ਤੇ ਉਹਨਾਂ ਨੇ ਕੁਝ ਸਮੇਂ ਬਾਅਦ ਵੇਖਿਆ ਕਿ ਉਹਨਾਂ ਦੇ ਜਿਹੜੇ ਫੈਟ ਸੈੱਲ ਸੀਗੇ, ਮਤਲਬ ਉਹਨਾਂ ਦੀ ਓਬੇਸਿਟੀ, ਉਹਨਾਂ ਦਾ ਮੋਟਾਪਾ ਘੱਟ ਹੋਇਆ, ਉਹਨਾਂ ਦਾ weight ਵੀ ਘਟਿਆ। ਸੋ ਇਸ ਤੋਂ ਇਹ ਪਤਾ ਲੱਗਦਾ ਵੀ ਪਹਿਲਾਂ ਤਾਂ ਤੁਹਾਨੂੰ ਇਹ ਦੱਸ ਦਈਏ ਵੀ ਜਿਹੜੀ ਸਾਡਾ weight ਵੱਧਦਾ ਜਾਂ ਓਬੇਸਿਟੀ, ਮੋਟਾਪੇ ਦੀ ਜਿਹੜੀ ਪਰੇਸ਼ਾਨੀ ਆ, ਇਹ ਵਧਾਉਂਦੀ ਆ ਸਾਡੇ ਐਸਿਡਿਕ ਰਿਫਲਕਸ ਦੀ ਬਿਮਾਰੀ ਨੂੰ, ਜਿਹੜਾ ਸਾਡੇ ਗਲੇ ਤੱਕ ਖੱਟਾ ਪਾਣੀ ਆ ਜਾਂਦਾ।
ਸੋ ਜਦੋਂ ਸਾਡੇ weight ਘਟੂਗਾ, ਮੋਟਾਪਾ ਘਟੂਗਾ, ਇਹਦੇ ਨਾਲ ਨਾਲ ਸਾਡੇ ਜਿਹੜਾ ਤੇਜ਼ਾਬੀ ਮਾਦਾ ਹੈ ਇਹ ਵੀ ਘੱਟ ਬਣੂਗਾ। ਸੋ ਇਹ ਸਟੱਡੀ ਤੋਂ ਇਹ ਸਾਬਤ ਹੋਇਆ ਕਿ ਨਿੰਬੂ ਪਾਣੀ ਸਾਨੂੰ ਸਾਡੀ ਜਿਹੜੀ ਐਸਿਡਿਟੀ ਦੀ ਪਰੇਸ਼ਾਨੀ ਆ ਇਸ ਤੋਂ ਫਾਇਦਾ ਦਿਵਾਉਂਦਾ, ਇਸ ਤੋਂ ਨਿਜਾਤ ਦਿਵਾਉਂਦਾ। ਤੇ ਦੋਸਤੋ, ਜਿਹੜਾ ਨਿੰਬੂ ਪਾਣੀ ਉਹ ਸਾਡੇ ਬਲੱਡ ਪ੍ਰੈਸ਼ਰ ਦੀ ਪਰੇਸ਼ਾਨੀ ਨੂੰ ਘੱਟ ਕਰਦਾ ਏ ਤੇ ਜਿਹੜਾ ਸਾਡੇ ਕੋਲੇਸਟ੍ਰੋਲ ਵੱਧਦਾ ਏ ਇਹਨੂੰ ਵੀ ਘਟਾਉਂਦਾ ਜੇ ਅਸੀਂ ਰੋਜ਼ਾਨਾ ਨਿੰਬੂ ਪਾਣੀ ਦਾ ਸੇਵਨ ਕਰਦੇ ਹਾਂ। ਤੇ ਜਦੋਂ ਸਾਡਾ ਬੀਪੀ ਘੱਟ ਹੋਊਗਾ, ਸਾਡਾ ਕੋਲੇਸਟ੍ਰੋਲ ਜ਼ਿਆਦਾ ਜਿਹੜਾ ਵਧਿਆ ਉਹ ਘੱਟ ਹੋਊਗਾ, ਤਾਂ ਆਪਣੇ ਆਪ ਜਿਹੜਾ ਸਾਡਾ ਐਸਿਡਿਕ ਰਿਫਲਕਸ ਦੀ ਜਿਹੜੀ ਪਰੇਸ਼ਾਨੀ ਆ, ਸਾਡੇ ਗਲੇ 'ਚ ਖੱਟਾ ਪਾਣੀ ਆਉਣ ਦੀ, ਜਲਣ ਹੋਣ ਦੀ ਜਿਹੜੀ ਪਰੇਸ਼ਾਨੀ ਛਾਤੀ 'ਚ, ਇਹ ਵੀ ਘਟੂਗੀ। ਤੇ ਦੋਸਤੋ, ਲੈਮਨ ਦੇ ਵਿੱਚ, ਨਿੰਬੂ ਦੇ ਵਿੱਚ ਵਿਟਾਮਿਨ ਸੀ ਕਾਫੀ ਮਾਤਰਾ 'ਚ ਪਾਇਆ ਜਾਂਦਾ ਏ, ਜਿਹੜਾ ਇੱਕ ਬੜਾ ਵਧੀਆ ਮਤਲਬ ਐਂਟੀਆਕਸੀਡੈਂਟ ਵੀ ਮੰਨਿਆ ਗਿਆ ਨਿੰਬੂ ਨੂੰ। ਤੇ ਇਹ ਸਾਡੇ ਜਿਹੜੀ ਭੋਜਨ ਦੀ ਜਿਹੜੀ ਨਾਲੀ 'ਚ ਜ਼ਖਮਾਂ ਦੀ ਪਰੇਸ਼ਾਨੀ ਹੋ ਜਾਂਦੀ ਆ, ਇਹ ਉਹਨੂੰ ਵੀ ਘੱਟ ਕਰਨ ਦੀ ਤਾਕਤ ਰੱਖਦਾ। ਤੇ ਦੋਸਤੋ, ਨਿੰਬੂ 'ਚ ਐਸਕੋਰਬਿਕ ਐਸਿਡ ਪਾਇਆ ਜਾਂਦਾ ਏ, ਜਿਹਨੂੰ ਐਂਟੀਆਕਸੀਡੈਂਟ ਮੰਨਿਆ ਜਾਂਦਾ ਤੇ ਸਾਡੇ ਮਤਲਬ ਕੈਂਸਰ ਦੀ ਬਿਮਾਰੀ ਹੋਣ ਤੋਂ ਵੀ ਸਾਨੂੰ ਪ੍ਰੀਵੈਂਟ ਕਰਦਾ ਏ, ਸਾਨੂੰ ਬਚਾਉਂਦਾ ਏ ਜਿਹੜਾ ਐਸਕੋਰਬਿਕ ਐਸਿਡ ਹੁੰਦਾ ਏ 'ਚ। ਦੋਸਤੋ, ਸਾਡੇ ਦਿਮਾਗ 'ਚ ਆਉਂਦਾ ਹੋਊਗਾ ਵੀ ਨਿੰਬੂ ਐਸਿਡਿਕ ਨੇਚਰ ਦਾ ਹੁੰਦਾ, ਫਿਰ ਇਹ ਸਾਡੇ ਤੇਜ਼ਾਬ ਨੂੰ, ਸਾਡੀ ਐਸਿਡਿਟੀ ਨੂੰ ਕਿਵੇਂ ਕੰਟਰੋਲ ਕਰਦਾ? ਦੋਸਤੋ, ਜੇ ਅਸੀਂ ਨਿੰਬੂ ਨੂੰ ਨਿਚੋੜ ਕੇ ਸਿੱਧਾ ਪੀਂਦੇ ਆ ਬਿਨਾਂ ਕਿਸੇ ਪਾਣੀ ਨਾਲ ਮਿਕਸ ਕੀਤੇ, ਤਾਂ ਇਹ ਸਾਡੇ ਐਸਿਡਿਟੀ ਨੂੰ ਹੋਰ ਵਧਾਉਂਦਾ ਏ, ਕਿਉਂਕਿ ਇਹਦੀ ਨੇਚਰ ਐਸਿਡਿਕ ਹੁੰਦੀ ਆ। ਪਰ ਜਦੋਂ ਅਸੀਂ ਇਹਨੂੰ ਪਾਣੀ ਨਾਲ ਮਿਲਾ ਦਿੰਨੇ ਆ, ਡਾਇਲੂਟ ਕਰ ਦਿੰਨੇ, ਤਾਂ ਇਹਦੀ ਜਿਹੜੀ ਐਸਿਡਿਕ ਨੇਚਰ ਆ ਇਹ ਬਦਲ ਜਾਂਦੀ ਆ, ਇਹ ਖਾਰੀ ਨੇਚਰ ਦਾ ਹੋ ਜਾਂਦਾ ਏ, ਇਹਦੀ ਜਿਹੜੀ ਤਸੀਰ ਆ ਉਹ ਖਾਰੀ ਹੋ ਜਾਂਦੀ ਆ। ਸੋ ਜਦੋਂ ਅਸੀਂ ਪਾਣੀ ਦੇ ਨਾਲ ਮਿਕਸ ਕਰਕੇ ਪੀਂਦੇ ਆ, ਇਹਨੂੰ ਡਾਇਲਿਊਟ ਕਰਕੇ ਪੀਂਦੇ ਆ, ਤਾਂ ਇਹ ਸਾਨੂੰ ਰਾਹਤ ਦਿੰਦਾ ਏ ਸਾਡੇ ਤੇਜ਼ਾਬ ਗੈਸ ਦੀ ਪਰੇਸ਼ਾਨੀ ਤੋਂ, ਸਾਡੇ ਛਾਤੀ 'ਚ ਜਲਣ ਦੀ ਪਰੇਸ਼ਾਨੀ ਤੋਂ। ਦੋਸਤੋ, ਇੱਕ ਚਮਚ ਨਿੰਬੂ ਦੇ ਜੂਸ ਨੂੰ ਜੇ ਅਸੀਂ ਪਾਣੀ ਦੇ ਗਲਾਸ 'ਚ ਮਿਕਸ ਕਰਕੇ ਰੋਟੀ ਤੋਂ ਵੀਹ ਮਿੰਟ ਘੱਟੋ ਘੱਟ ਭੋਜਨ ਕਰਨ ਤੋਂ ਪਹਿਲਾਂ ਪੀਵਾਂਗੇ ਤਾਂ ਸਾਨੂੰ ਬੜੀ ਰਾਹਤ ਮਿਲੂਗੀ, ਸਾਡੇ ਕਦੇ ਵੀ ਐਸਿਡਿਟੀ ਨਹੀਂ ਬਣੂਗੀ। ਤੇ ਦੋਸਤੋ, ਨਿੰਬੂ ਕੱਲਾ ਐਸਿਡਿਟੀ ਨੂੰ ਨਹੀਂ ਘੱਟ ਕਰਦਾ, ਇਹਦੇ ਨਾਲ ਨਾਲ ਇਹ ਸਾਡੇ ਬੀਪੀ ਨੂੰ ਵੀ ਘੱਟ ਕਰਨ ਦੀ ਤਾਕਤ ਰੱਖਦਾ। ਸਾਡੇ ਜਿਹੜਾ ਕੋਲੇਸਟ੍ਰੋਲ, ਸਾਡੇ ਖੂਨ 'ਚ ਚਰਬੀ ਵੱਧ ਜਾਂਦੀ ਆ, ਇਹ ਉਹਨੂੰ ਵੀ ਘਟਾਉਂਦਾ ਏ। ਇਹਦੇ ਨਾਲ ਨਾਲ ਇਹ 'ਚ ਐਂਟੀਆਕਸੀਡੈਂਟ ਪ੍ਰੋਪਰਟੀਜ਼ ਹੁੰਦੀਆਂ, ਐਂਟੀ ਕੈਂਸਰ ਵੀ ਹੁੰਦਾ ਏ, ਸਾਨੂੰ ਜਿਹੜੀ ਮਿਹਦੇ ਦਾ ਕੈਂਸਰ ਹੋਣ ਦੀ ਬਿਮਾਰੀ ਤੋਂ ਸਾਨੂੰ ਬਚਾ ਕੇ ਰੱਖਦਾ ਏ। ਸੋ ਇਹ ਨਿੰਬੂ ਦੇ ਫਾਇਦਿਆਂ ਨੂੰ, ਬਾਕੀ ਜਿਹੜੀ ਮੈਂ ਤੁਹਾਨੂੰ ਦੱਸੀ ਆ ਵੀ ਐਸਿਡਿਟੀ ਦੀ ਜਿਹੜੀ ਪਰੇਸ਼ਾਨੀ ਤੋਂ ਕਿਵੇਂ ਬਚਿਆ ਜਾ ਸਕਦਾ, ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੀਆਂ ਅਗਲੀਆਂ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ, ਤਾਂ ਜੋ ਅਗਲੀਆਂ ਵੀਡੀਓ ਤੁਹਾਡੇ ਤੱਕ, ਜਿਹੜਾ ਵੀ ਮੈਂ ਬਿਮਾਰੀ ਨੂੰ ਲੈ ਕੇ ਬਣਾਉਣਾ ਏ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਦੋਸਤੋ, ਜਿਹੜੀ ਆ ਮੈਂ ਜਾਣਕਾਰੀ ਦਿੰਨਾ ਏ, ਇਹ ਇਹ ਵੀਡੀਓ ਦਾ ਬੜਾ ਵਧੀਆ ਮਾਧਿਅਮ ਆ, ਇਹਦੇ ਨਾਲ ਬੜੇ ਲੋਕਾਂ ਤੱਕ ਜਾਣਕਾਰੀ ਪਹੁੰਚ ਜਾਂਦੀ ਆ। ਜਦੋਂ ਅਸੀਂ ਹਸਪਤਾਲ ਬਹਿੰਦੇ ਆ ਤਾਂ ਸਾਡੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਵੀ ਇਕੱਲੇ ਇਕੱਲੇ ਬੰਦੇ ਨੂੰ ਜਾਣਕਾਰੀ ਦਿੱਤੀ ਜਾਵੇ। ਸੋ ਆ ਵੀਡੀਓ ਦਾ ਇੱਕ ਬੜਾ ਵਧੀਆ ਮਾਧਿਅਮ ਆ ਤੇ ਫਾਇਦਾ ਵੀ ਤਾਂ ਹੀ ਆ ਜੇ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਵੱਧ ਤੋਂ ਵੱਧ ਲੋਕਾਂ ਤੱਕ ਜਾਣਕਾਰੀ ਪਹੁੰਚਾਓਗੇ। ਸੋ ਇਜਾਜ਼ਤ ਦਿਓ, ਧੰਨਵਾਦ।